ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਅੱਜ ਪੂਰੇ ਪੰਜਾਬ ਦੇ ਅੰਦਰ ਅਠਾਰਾਂ ਜ਼ਿਲ੍ਹਿਆਂ ਵਿੱਚ ਔਰ ਲਗਭਗ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਵੀਹ ਪੱਚੀ ਥਾਵਾਂ ਤੇ ਜ਼ੋਨ ਪੱਧਰੀ ਅਸੀਂ ਅਰਥੀ ਫੂਕ ਮੁਜ਼ਾਹਰੇ ਭਗਵੰਤ ਮਾਨ ਸਰਕਾਰ ਦੇ ਕਰਾਂਗੇ। ਜਰਾ ਜ਼ਬਰ ਉਹ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਤੇ ਕਰ ਰਹੀ ਆ। ਕਿਸਾਨਾਂ ਮਜ਼ਦੂਰਾਂ ਦੇ ਮਾਨਵ ਅਧਿਕਾਰਾਂ ਦੀ ਰੱਖਿਆ ਲਈ ਅਸੀਂ ਜਿਹੜਾ ਅੱਜ ਅਰਥੀ ਫੂਕ ਮੁਜ਼ਾਹਰੇ ਕਰਾਂਗੇ, ਕਿਉਂਕਿ ਦੇਸ਼ ਦਾ ਸੰਵਿਧਾਨ ਆਮ ਨਾਗਰਿਕ ਲਈ ਵੀ ਓਨਾ ਵਾ ਔਰ ਜਿਹੜੇ ਵੀ ਸਾਡੇ ਵੀ ਆਈ ਪੀਸ ਨੇ, ਜਿਹੜੇ ਵੀ ਸਾਡੇ ਹਾਕਮ ਨੇ, ਚਾਹੇ ਕੇਂਦਰ ਦੇ ਹੋਣ, ਚਾਹੇ ਸੂਬਿਆਂ ਦੇ ਹੋਣ, ਚਾਹੇ ਪੰਜਾਬ ਦੇ ਹੋਣ, ਉਹਨਾਂ ਵਾਸਤੇ ਵੀ ਦੇਸ਼ ਦਾ ਸੰਵਿਧਾਨ ਉਹੀ ਹੈਗਾ। ਔਰ ਪਰ ਦੇਸ਼ ਦਾ ਜਿਹੜਾ ਉਹ ਸੰਵਿਧਾਨ ਆ, ਉਹ ਕਿਸਾਨਾਂ ਮਜ਼ਦੂਰਾਂ ਤੇ ਕਿਉਂ ਜ਼ਬਰ ਕਰ ਰਿਹਾ? ਪੰਜਾਬ ਦੀ ਪੁਲਿਸ ਫੋਰਸਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਨੇ ਇੰਨੇ ਸਖਤ ਹੁਕਮ ਕਿਉਂ ਦਿੱਤੇ ਆ ਵੀ ਇਹਨਾਂ ਨੂੰ ਚੰਡੀਗੜ੍ਹ ਉਹਨਾਂ ਨੇ ਜਗ੍ਹਾ ਮੰਗੀ ਵੀ ਸਾਨੂੰ ਸਤਾਰਾਂ ਜਾਂ ਚੌਂਤੀ ਸੈਕਟਰ ਦੇ ਦਿਓ, ਐਸਕੇਐਮ ਦੀਆਂ ਜਥੇਬੰਦੀਆਂ ਅਸੀਂ ਉੱਥੇ ਅਸੀਂ ਆਪਣਾ ਪੀਸਫੁਲੀ ਪ੍ਰੋਗਰਾਮ ਕਰ ਲਾਂਗੇ। ਕਿਉਂ ਨਹੀਂ ਦਿੱਤਾ ਗਿਆ? ਉਲਟਾ ਅਟੈਕ ਉਲਟਾ ਕਿਉਂ ਕੀਤਾ ਗਿਆ ਵੀ ਇਹ ਰੇਲਾਂ ਜਾਮ ਕਰਦੇ ਆ, ਸੜਕਾਂ ਜਾਮ ਕਰਦੇ ਆ? ਇਹ ਲੋਕਾਂ ਦੇ ਵਿੱਚ ਇੱਕ ਜ਼ਹਿਰ ਭਰਨ ਵਾਸਤੇ ਤੇ ਆਪ ਦੀ ਗੱਲ ਨੂੰ ਦਰੁਸਤ ਕਰਨ ਵਾਸਤੇ ਗੱਲਾਂ ਕਹੀਆਂ ਗਈਆਂ। ਜਿਹੜੇ ਕੱਲ ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀ ਵੀ ਜਦੋਂ ਮੈਂ ਦਿੱਲੀ ਜਾਂਦਾ, ਉਹ ਕਹਿੰਦੇ ਨੇ ਵੀ ਰੇਲਾਂ ਜਾਮ ਮੈਂ ਦੱਸ ਦੋ ਮੁੱਖ ਮੰਤਰੀ ਜੀ, ਛੇ ਮਹੀਨਿਆਂ 'ਚ ਕਿਹੜੀਆਂ ਰੇਲਾਂ ਜਾਮ ਮੈਂ ਬਹਿ ਕੇ ਆਨਲਾਈਨ ਦੱਸ ਦੋ, ਇਹ 'ਚ ਕਿਹੜੀ ਗੱਲ ਹੈਗੀ ਆ? ਇਹਦਾ ਮਤਲਬ ਹੈ ਭਰਾਓ, ਜਿਹੜੀ ਸਾਨੂੰ ਸੂਚਨਾ ਵਾ ਵੀ ਚੌਲ ਛੜੇ ਹੀ ਨਹੀਂ ਜਾ ਰਹੇ ਸ਼ੈਲਰਾਂ 'ਚ, ਗਾਂਹ ਝੋਨਾ ਝਾਨਾ ਨਹੀਂ ਚੱਕਿਆ ਜਾਣਾ। ਇਹ ਰਵਨੀਤ ਬਿੱਟੂ ਜੀ ਜਿਹੜੇ ਕੇਂਦਰ ਦੇ ਰਾਜ ਮੰਤਰੀ, ਉਹਨਾਂ ਰਲ ਕੇ ਗਏ ਸੀ ਦਿੱਲੀ ਤੇ ਕਹਿੰਦੇ ਸੀ ਅਗਲੇ ਤਿੰਨਾਂ ਮਹੀਨਿਆਂ ਸਾਰਾ ਚੌਲ ਚੁੱਕਿਆ ਜੂ। ਮੁੱਖ ਮੰਤਰੀ ਸਾਹਿਬ ਦੱਸ ਦੋ ਵੀ ਸੈਲਰ ਵਿਹਲੇ ਹੋ ਗਏ, ਜੇ ਨਹੀਂ ਹੋਏ ਤਾਂ ਕਿੰਨਾ ਰੇਲ ਡੱਕੀ ਆ ਇਹ ਵੀ ਦੱਸੋ, ਸਾਨੂੰ ਪਤਾ ਤਾਂ ਲੱਗੇ। ਦੂਸਰਾ, ਤੁਸੀਂ ਕਹਿੰਦੇ ਹੋ ਵੀ ਕਿਸਾਨ ਆਗੂਆਂ ਨੂੰ ਵੱਧ ਮੈਨੂੰ ਬੀਜ ਦਾ ਪਤਾ, ਕੋਈ ਨਹੀਂ, ਮੈਂ ਤਿਆਰ ਆ। ਤੁਸੀਂ ਤੋਰੀਏ ਦਾ ਬੀਜ ਦਵਾ ਲਓ ਚਾਹੇ ਸ਼ਟਾਲੇ ਦਾ ਬੀਜ ਦਵਾ ਲਓ, ਜ਼ਿਆਦਾ ਕਠਿਨ ਹੁੰਦਾ ਕਿਸਾਨੀ 'ਚ ਦੇਣਾ। ਵੇਖ ਲੈਂਦੇ ਕਿਹਨੂੰ ਵੱਧ ਪਤਾ ਹੈਗਾ, ਇਹ 'ਚ ਕਿਹੜੀ ਗੱਲ ਹੈਗੀ ਆ। ਕਿਸਾਨਾਂ ਦੇ ਪੁੱਤ ਅਗਲੇ ਬੰਨੇ ਵੀ ਐ ਤਾਂ ਨਹੀਂ ਹੈਗੇ, ਔਰ ਇਸ ਪੰਜਾਬ ਦੇ ਰਹਿਣ ਵਾਲੇ ਆ, ਇਸ ਪੰਜਾਬ ਦੇ ਵੋਟਰ ਹੈਗੇ ਆ। ਤੋ ਇਸ ਕਰਕੇ ਇਹ ਤਾਲਿਬਾਨੀ ਫਰਮਾਨ ਚੰਗੇ ਨਹੀਂ ਲੱਗਦੇ। ਇੱਕ ਮੁੱਖ ਮੰਤਰੀ ਹੁੰਦਾ ਸੀਗਾ, ਉਹਦਾ ਸੁਪੁੱਤਰ ਹੁੰਦਾ ਸੀਗਾ, ਉਹ ਵੀ ਕਹਿੰਦਾ ਸੀ ਸਾਡੇ ਬਾਪੂ ਨਾਲ ਪੰਜੀ ਸਾਲ ਰਾਜ ਹੈਗਾ।
ਔਰ ਕਹਿੰਦੇ ਸੀ ਜੋ ਅਸੀਂ ਕਹਾਂਗੇ ਉਹੀ ਚੱਲੂਗਾ। ਹੁਣ ਉਹਨਾਂ ਦਾ ਨਹੀਂ ਪਤਾ ਉਹ ਕਿੱਥੇ ਚਲੇ ਗਏ ਆ। ਜੇ ਤੁਸੀਂ ਤਿੰਨ ਕਰੋੜ ਲੋਕਾਂ ਲਈ ਜਵਾਬਦੇਹ ਹੈਗੇ ਜੇ, ਚੰਗੀ ਗੱਲ ਆ, ਤੇ ਹੋਣਾ ਚਾਹੀਦਾ ਕਿ ਮੁੱਖ ਮੰਤਰੀ ਨੂੰ ਆ ਸਾਡਾ ਬੀਬੀਐਮਬੀ ਇਸ ਪਾਣੀ ਵਾਲੇ ਸਮਝੌਤੇ ਦੇ ਵਿੱਚੋਂ ਸਾਡਾ ਹਿੱਸਾ ਖਾ ਲਿਆ, ਕਿੱਥੇ ਬੋਲਿਆ ਕੋਈ? ਆ ਹੁਣ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਵਿੱਚੋਂ ਉਹ ਖਤਮ ਕਰ ਰਹੇ, ਕੇਂਦਰੀਕਰਵਾਦ ਪੂਰਾ ਲਾਗੂ ਹੋ ਰਿਹਾ, ਕਿਹੜਾ ਬੋਲਿਆ ਪੰਜਾਬ ਦੇ ਲਈ? ਸਿੱਖਿਆ ਨੀਤੀ ਆ ਗਈ ਆ ਵੀ ਸੰਸਕ੍ਰਿਤ ਲਾਗੂ ਕਰਨੀ ਆ, ਤੁਸੀਂ ਦੱਸੋ ਕਿਹੜਾ ਬੋਲਿਆ ਤੁਹਾਡੇ ਚੋਂ? ਕਿਹੜਾ ਪੰਜਾਬ ਦੀ ਕਿਹੜਾ ਲੜਦਾ? ਆਰਡੀਐਫ ਲਈ ਕਿੰਨੇ ਕੁ ਦਿੱਲੀ ਚਲੇ ਗਏ, ਧਰਨੇ ਲਾਉਣ ਚਲੇ ਗਏ ਜੀ? ਠੀਕ ਹੈ ਨਾ? ਹਾਂ, ਵੱਖਰੀ ਗੱਲ ਆ। ਅੱਜ ਅਮਿਤ ਸ਼ਾਹ ਨਾਲ ਤੁਸੀਂ ਘਿਓ ਖਿਚੜੀ ਜੇ, ਤੇ ਤੁਸੀਂ ਜਿਹੜੀਆਂ ਕਹਿੰਦੇ ਨਾ ਸੜਕਾਂ ਰੱਖੀਆਂ, ਕੱਲ੍ਹ ਤੱਕ ਤਾਂ ਤੁਹਾਡੀ ਪਾਰਟੀ ਦਾ ਸਟੈਂਡ ਇਹ ਸੀ ਵੀ ਸੜਕਾਂ ਭਾਜਪਾ ਦੀ ਸਰਕਾਰ ਨੇ ਕੱਢੀਆਂ ਹੋਈਆਂ, ਚਾਹੇ ਸ਼ੰਭੂ ਚਾਹੇ ਖਨੌਰੀ। ਜੇ ਹੁਣ ਸਟੈਂਡ ਬਦਲ ਗਿਆ ਹੋਵੇ ਉਹ ਵੀ ਦੱਸ ਦਿਓ। ਕੱਲ੍ਹ ਨੂੰ ਇਹ ਵੀ ਕਹਿ ਦਿਓ ਕੋਈ ਰੌਲਾ ਨਹੀਂ ਸਾਨੂੰ ਵੀ ਸ਼ੁਭਕਰਨ ਨੂੰ ਗੋਲੀ ਭਾਜਪਾ ਵਾਲਿਆਂ ਨੇ ਨਹੀਂ ਮਾਰੀ ਹੈਗੀ। ਜੇ ਹੋ ਸਕਦਾ ਸਤਾਈ ਦੀਆਂ ਇਲੈਕਸ਼ਨਾਂ ਭਾਜਪਾ ਨਾਲ ਇਕੱਠੀਆਂ ਲੜਨ ਦਾ ਫੈਸਲਾ ਹੋਵੇ, ਮਾੜੀ ਦੀ ਨਹੀਂ ਕੋਈ ਗੱਲ, ਤੁਹਾਡਾ ਆਜ਼ਾਦੀ ਆ, ਜੋ ਮਰਜ਼ੀ ਕਰੋ। ਪਰ ਅਸੀਂ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਸਾਰਿਆਂ ਨੂੰ ਬੇਨਤੀ ਕਰਾਂਗੇ ਵੀ ਕੋਈ ਤਬਕਾ ਨਹੀਂ ਹੈਗਾ ਜਿਹਨੂੰ ਡਾਂਗ ਨਹੀਂ ਫੇਰੀ ਹੈਗੀ ਪੰਜਾਬ ਸਰਕਾਰ ਨੇ। ਤੋ ਇਸ ਕਰਕੇ ਇਹਦੇ ਨਾਲੋਂ ਚੰਗਾ ਹੈਗਾ ਮੁੱਖ ਮੰਤਰੀ ਸਾਹਿਬ ਸਾਰਿਆਂ ਪ੍ਰਤੀ ਜਵਾਬਦੇਹੀ, ਜਿਹੜੇ ਲੋਕਾਂ ਦੇ ਹੱਕ ਬਣਦੇ, ਜਿਹੜੀਆਂ ਵਾਜਬ ਮੰਗਾਂ ਮੰਨਣੀਆਂ ਚਾਹੀਦੀਆਂ। ਪਹਿਲੀ ਵਾਰ ਕੋਈ ਮੁੱਖ ਮੰਤਰੀ ਪਿਛਲੇ ਵੀਹ ਪੱਚੀ ਸਾਲਾਂ 'ਚ ਕਿਸਾਨ ਜਥੇਬੰਦੀਆਂ ਨਾਲ ਲੜ ਕੇ ਨਿਕਲਿਆ ਹੈਗਾ। ਠੀਕ ਆ, ਗੱਲਬਾਤ ਹੁੰਦੀ ਸੀ, ਨਹੀਂ ਹੁੰਦੀ ਸੀ, ਟੁੱਟ ਵੀ ਜਾਂਦੀ ਸੀ, ਇਹ ਠੀਕ ਗੱਲ ਹੈਗੀ, ਪਰ ਐ ਐ ਕੋਈ ਨਹੀਂ। ਹਾਂ ਠੀਕ ਆ, ਤੁਹਾਡਾ ਭਾਜਪਾ ਵਾਂਗ ਮੀਡੀਆ ਮੈਨੇਜਮੈਂਟ ਬਹੁਤ ਤਕੜੀ ਹੈ, ਇਹ ਠੀਕ ਆ, ਠੀਕ ਆ। ਅਖੌਤੀ ਬੁੱਧੀਜੀਵੀ ਬੜੇ ਨੇ ਚੰਡੀਗੜ੍ਹ ਬੈਠੇ, ਵਾਰੀ ਉਹਨਾਂ ਦੀ ਵੀ ਆ ਜਾਣੀ ਹੈ, ਕੋਈ ਉਹਨਾਂ ਮਗਰ ਬੋਲਣ ਵਾਲਾ ਵੀ ਨਹੀਂ ਹੋਣਾ ਜਿਹੜੇ ਅੱਜ ਆਪਣੇ ਯੂਟਿਊਬ ਚਲਾਉਣ ਵਾਸਤੇ ਤੁਹਾਡੀ ਬੋਲੀ ਬੋਲਦੇ ਆ। ਇਸ ਕਰਕੇ ਅੱਜ ਵੀ ਕਿਸਾਨਾਂ ਮਜ਼ਦੂਰਾਂ ਨੂੰ ਬੇਨਤੀ ਆ ਵੀ ਇਸ ਜ਼ਬਰ ਦਾ ਵਿਰੋਧ ਕਰਨ ਵਾਸਤੇ ਬਾਹਰ ਨਿਕਲੋ, ਅਰਥੀ ਫੂਕ ਮੁਜ਼ਾਹਰੇ ਕਰੋ। ਔਰ ਮੈਂ ਪ੍ਰਧਾਨ ਮੰਤਰੀ ਨੂੰ ਕਹੂੰਗਾ ਵੀ ਤੁਸੀਂ ਤਾਂ ਮੁਸਕਰਾਉਣ ਡਏ ਹੋਣੇ ਨਾ, ਚਲੋ ਇਸੇ ਬਦਲੇ ਸਾਡਾ ਆਰਡੀਐਫ ਦੇ ਦਿਓ ਪੰਜਾਬ ਦਾ। ਤੁਹਾਨੂੰ ਤਾਂ ਲੱਗਦਾ ਹੋਣਾ ਵੀ ਤੁਹਾਡਾ ਕੰਮ ਹੋ ਗਿਆ। ਧੰਨਵਾਦ।